ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਪੌਣੇ ਇੱਕ ਅੱਠ ਦਾ। ਬਸ ਆਪਾਂ ਚੱਲੇ ਹਾਂ ਸਕੂਲ, ਅੱਜ ਬੱਚਿਆਂ ਦੇ ਰਿਜ਼ਲਟ ਦੇਣੇ ਨੇ ਤੇ ਬਸ ਅੱਧੇ ਕੁ ਰੈਡੀ ਹੋ ਗਏ, ਅੱਧੇ ਕੁ ਰਹਿਣੇ, ਯਾਨੀ ਕਿ ਲਿਪਸਟਿਕ ਵਗੈਰਾ ਲੈਂਦੀ ਹੈ ਕੌਣ।
ਦਾਦਾ ਲੈ ਗਿਆ ਦਾਦਾ।
ਤੇ ਮੈਂ ਤੇ ਗਗਨ ਚਲੀਆਂ ਜਾਂਦੀਆਂ ਹੁੰਦੀਆਂ ਸਕੂਟਰੀ ਤੇ।
ਲੱਸੀ ਪਾ ਲਾ ਭੈਣੇ, ਮੈਂ ਬੋਤਲ ਕੱਢ ਲਾਂ ਵਿੱਚੋਂ ਫਰਿੱਜ ਚੋਂ।
ਲੱਸੀ ਨਹੀਂ ਲੈ ਕੇ ਜਾਣੀ ਅੱਜ, ਟਾਈਮ ਕਿਹੜਾ ਲੱਗਣਾ ਰੋਟੀ ਖਾਣ ਦਾ।
ਕਿਉਂ? ਹੈਂ?
ਸੁਖਜਿੰਦਰ ਬੈਠਾ ਇੱਧਰ, ਜਦੋਂ ਮੈਂ ਕਰਤਾ ਨਾ ਕੈਮਰਾ ਉਹਦੇ ਵੱਲ ਉਹਦੀ ਭੱਜ ਲੂ।
ਮੰਮਾ Mom, so beautiful.
ਤੇ ਬਾਕੀ ਨਾ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਸੀ ਕਿ ਦੋ ਤਿੰਨ ਭੈਣਾਂ ਦੇ ਕਮੈਂਟ ਆਏ ਜਿਹੜੇ ਹਨਾ ਉੱਥੋਂ ਨੇੜੇ ਨੇ ਅੰਮ੍ਰਿਤਸਰ ਸਾਹਿਬ ਦੇ, ਤੇ ਉਹ ਕਹਿੰਦੇ ਸੀ ਕਿ ਤੁਸੀਂ ਸਾਡੇ ਕੋਲੋਂ ਆ ਕੇ ਮੁੜ ਗਏ, ਤੁਸੀਂ ਆਏ ਨਹੀਂ ਹਨਾ। ਭੈਣੇ ਪਤਾ ਕੀ ਹੁੰਦਾ ਵੀ ਤੁਸੀਂ ਤਾਂ ਸਾਨੂੰ ਦੇਖਦੇ ਹੋ, ਡੇਲੀ ਵਲੌਗ ਦੇਖਦੇ ਹੋ ਹਨਾ, ਵੀ ਤੁਸੀਂ ਸਾਨੂੰ ਜਾਣਦੇ ਹੋ, ਬਟ ਆਪਾਂ ਤੁਹਾਡੇ ਨਾਲ ਮੈਸੇਜਾਂ ਰਾਹੀਂ ਗੱਲ ਹੁੰਦੀ ਆ, ਆਪਾਂ ਤੁਹਾਨੂੰ ਦੇਖਿਆ ਨਹੀਂ ਹਨਾ। ਇੱਕ ਭੈਣ ਤਾਂ ਕਹਿੰਦੀ ਸੀ ਕਿ ਦਰਬਾਰ ਸਾਹਿਬ ਤੋਂ ਬਿਲਕੁਲ ਪੰਜ ਮਿੰਟਾਂ ਦਾ ਰਸਤਾ ਸਾਡੇ ਘਰ ਦਾ। ਤੇ ਭੈਣੇ ਜੇਕਰ ਮੈਂ ਇੱਕ ਦਿਨ ਪਹਿਲਾਂ ਵੀ ਬਲੌਗ ਦੇ ਵਿੱਚ ਦੱਸਿਆ ਸੀਗਾ ਹਨਾ ਕਿ ਅਸੀਂ ਅੰਮ੍ਰਿਤਸਰ ਆ ਰਹੇ ਹਾਂ, ਤੇ ਫਿਰ ਤੁਸੀਂ ਆਪਾਂ ਮਿਲ ਸਕਦੇ ਸੀ ਜੇਕਰ ਤੁਸੀਂ ਉੱਥੇ ਗੁਰਦੁਆਰਾ ਸਾਹਿਬ ਚ ਆਉਂਦੇ। ਥਕਾਵਟ ਹੋਈ ਸੀ ਇਹਨੂੰ ਕਹਿਣੀ ਆ। ਆਹ ਕੀ ਹੋਇਆ ਤੇਰੇ ਸਿਰ ਚ ਕਰ ਹੋਰ ਕੀ ਹੈ ਕਿ ਆਟਾ ਲੱਗਿਆ ਕਿ ਸਫਾਈ ਕਰਕੇ ਆਇਆ?
ਕਰ ਤਾਂ ਹੈ।
ਬਾਕੀ ਆਪਣਾ ਵਧੀਆ ਰਿਹਾ ਹਨਾ, ਚਲੋ ਆਰਾਮਦਾਰੀ ਨਾਲ ਆਪਾਂ ਮੱਥਾ ਟੇਕਿਆ ਬਾਬਾ ਬੁੱਢਾ ਜੀ ਦੇ ਵੀ ਗੁਰਦੁਆਰਾ ਉੱਥੇ ਦਰਬਾਰ ਸਾਹਿਬ ਵੀ, ਤੇ ਆਪਾਂ ਉੱਥੇ ਬਾਬਾ ਦੀਪ ਸਿੰਘ ਜੀ ਦੇ, ਤੇ ਜਿਹੜਾ ਬਾਕੀ ਆਪਾਂ ਘੁੰਮ ਕੇ ਆਏ ਉਹ ਵੀ ਬਹੁਤ ਵਧੀਆ ਸੀ। ਲਓ ਜੀ ਗਗਨ ਆ ਗਈ, ਮੇਰਾ ਤੇ ਗਗਨ ਦਾ ਸੇਮ ਸੂਟ ਹੈ। ਅਸੀਂ ਕਿਹਾ ਚੱਲ ਅੱਜ ਸੇਮ ਸੂਟ ਹੀ ਪਾ ਲੈਣੇ ਆ ਦੋਨੇ। ਕਈ ਸੂਟ ਨੇ ਜਿਹੜੇ ਸਾਡੇ ਸੇਮ ਹੁੰਦੇ ਨੇ, ਅੱਧੀ ਤਿਆਰ ਉਹ ਹੋ ਕੇ ਆਈ, ਉਹਦੇ ਵੀ ਲਿਪਸਟਿਕ ਵਗੈਰਾ ਲੱਗੀ ਹੋਈ, ਭੱਜੀ ਦੇਖ ਹੁੰਦੀ। ਅੱਜ ਅਸੀਂ ਜਾਣਾ ਸਦੇਹਾ ਤੇ ਅੱਜ ਅਸੀਂ ਲੇਟ ਹੋ ਗਏ। ਚਲੋ ਹੁੰਨੇ ਆ ਰੈਡੀ। ਲਓ ਜੀ ਆਪਾਂ ਹੋ ਗਏ ਰੈਡੀ ਹੁਣ ਤੇ ਚੱਲੇ।
ਮਾਸੀ ਇਹਦੇ ਵਿੱਚ ਪਾਣਾ ਮੰਮਾ ਦੇ ਪਾਸੇ ਤੇ।
ਮੈਂ ਪਹਿਲੀ ਵਾਰ ਆਈ ਜਿਸ ਰਵਾਜਾ ਅਸੀਂ ਫੋਟੋ ਕਰਦੇ ਹਾਂ ਦੋਨੇ ਜਣੇ, ਦੋਨਾਂ ਦੇ ਸਾਡੇ ਇੱਕੋ ਹੀ ਸੂਟ ਹੈ।
ਕਿਤੇ ਮਰਜ਼ੀ ਪਾ ਦੇ ਪੁੱਤ।
ਗਗਨ ਆਏਗੀ ਅੱਗੇ ਕਿ ਨਹੀਂ ਆਉਂਦੀ?
ਆ ਲਿਪਸਟਿਕ ਪਾ ਦੇ ਪੁੱਤ।
ਆ ਪਾਲਾ ਗਗਨ, ਅੱਗੇ ਆਏਗੀ ਕਿ ਨਹੀਂ?
ਹਾਂ, ਆ ਗਈ।
ਜਲਦੀ ਰੈਡੀ ਹੋ ਜਾ।
ਚੁੰਨੀ ਮੇਰੀ ਹਾਂ ਸੀ।
ਆਹ ਤੇਰੀ ਇੱਕੋ ਹੀ ਆ, ਕੋਈ ਹੋਈ। ਮੈਂ ਇੱਕ ਦਿਨ ਵੱਧ ਲੈਤੀ, ਹੋਰ ਤਾਂ ਕੋਈ ਚੱਕਰ ਨੀਗਾ। ਹਾਂ ਲਓ ਜੀ ਸਾਡੇ ਦੋਨਾਂ ਜਣਿਆਂ ਦੇ ਸੇਮ ਵਰਕ ਹੈ, ਇਹਦੀ ਵੀ ਗਲੇ ਤੇ ਇਦਾਂ ਹੀ ਵਰਕ ਹੈ।
ਵਿੱਚ ਤੇਰੀ ਫੋਟੋ।
ਦੋਨਾਂ ਭੈਣਾਂ ਦੀ ਇੱਕੋ ਹੀ ਸੂਟ ਰੈਡੀ ਆ। ਚੱਲ ਚੱਲ ਗਏ, ਲੇਟ ਹੋ ਜਾ ਕੇ ਗਾਲਾਂ ਖਾਵਾਂਗੇ।
ਹਾਂ ਹਾਂ।
ਚੱਲ ਗਈ ਭੈਣੇ, ਮੇਰੀ ਡੱਬੀ ਪਈ ਸੀ,
ਨੀ ਲੱਸੀ ਪਾ ਦੋ।
ਲੱਸੀ ਨਹੀਂ ਲੈ ਕੇ ਜਾਣੀ ਅਸੀਂ।
ਪਈ ਐ।
ਆ ਲੈ ਜਾ ਗਗਨ, ਆ ਆ ਮੇਰਾ ਟਿਫਨ ਪਾਈ ਇਹਦੇ ਚ।
ਕੀ?
ਸਿੰਮੂ ਮੇਰੀ ਇਹ ਚੱਪਲ ਅੰਦਰ ਰੱਖ ਦੇ।
ਠੀਕ ਹੈ।
ਪਾ ਲਾ।
ਉਹ ਆਏ ਨਹੀਂ ਪੈਂਦੇ ਉਹ।
ਹੈਂ?
ਹੌਲੀ ਹੌਲੀ ਪੈਣਗੇ, ਆਏ ਨੀ ਪੈਂਦੇ ਨਹੀਂ ਕਾਹਦੀ ਕੋਲੀਆਂ ਪਤਾ ਨਹੀਂ ਹੈਗੀਆਂ।
ਚਾਹ ਪੀ ਲੈਂਦਾ ਪੁੱਤ, ਹੈਂ?
ਮੈਂ ਵੀ ਆਣਾ ਯਾਰ।
ਨਹੀਂ, ਉਹ ਤਾਂ ਜਾਂਦਾ ਦੁੱਧ ਚੜਾਉਣ ਭਗਤੂ ਵਾਲੀ ਬਾਹਲੀ ਦੂਰ ਉੱਧਰ ਨਰਾਇਣ ਬੀਜ ਦੀ।
ਅੱਛਾ, ਤੁਸੀਂ ਉੱਥੇ ਜਾਂਦੇ ਹੁੰਦੇ ਹੋ?
ਆ ਬੋਤਲ ਚੱਕ ਕੁੜ ਗਏ, ਪਾਣੀ ਵਾਲੀ ਬੋਤਲ।
ਚੁੰਨੀ ਚੱਕ ਲਈ ਬੈੱਡ ਤੋਂ ਅੰਦਰ ਪੁੱਤ, ਬਰਾਊਨ ਜੀ।
ਹਾਂ, ਚੱਕ ਲਈ ਸੀ।
ਚੱਕ ਲਈ ਸੀ।
ਬਰਾਊਨ ਦੀ ਲਿਪਸਟਿਕ।
ਲਿਪਸਟਿਕ ਨਹੀਂ ਪੁੱਤ, ਦੁਪੱਟਾ।
ਹਾਂ, ਦੁਪੱਟਾ।
ਹਾਂ, ਦੁਪੱਟਾ।
ਦੇ ਦੇ।
ਚੁੰਨੀ, ਹਾਂ।
ਹੈਂ?
ਚੁੰਨੀ, ਹਾਂ।
ਹਾਂਜੀ, ਇੱਥੇ ਮੰਮਾ ਨਾ ਧਾਰ ਚੋਈ ਜਾਂਦੇ ਆ ਤੇ ਨਾ ਆ ਵੀ ਮੰਮਾ ਸ਼ਾਇਦ ਨਹੀਂ ਨਹੀਂ ਨਹੀਂ, ਇਹ ਹੈ ਨਹੀਂ ਮੰਮਾ। ਉਹ ਜਿਹੜਾ ਹੈ ਨਾ ਕੁੱਕੜ ਬੰਬ ਨਹੀਂ ਹੁੰਦਾਗਾ, ਉਹਦੇ ਵਿੱਚ ਨਾ ਮੁਸਲਿਮ ਦੀ ਭਾਸ਼ਾ ਨਿਕਲਦੀ ਆ।
ਮੁਸਲਮ।
ਹਾਂ, ਮੁਸਲਿਮ ਉਹ ਏਦਾਂ ਲਿਖ ਕੇ ਨਾ ਭੇਜਦੇ ਹੁੰਦੇ ਆ, ਪਤਾ ਨਹੀਂ ਕੀ।
ਹਮ। ਲਓ ਜੀ, ਸਕੂਲ ਤੋਂ ਆ ਕੇ ਜਿਹੜਾ ਹੁਣ ਆਪਾਂ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਤੇ ਪਹਿਲਾਂ ਆਪਾਂ ਉੱਧਰੋਂ ਬੇਰੀ ਵਗੈਰਾ ਦਾ ਕੰਮ ਕੀਤਾ ਤੇ ਅੱਜ ਸਬਜ਼ੀ ਬਣਨੀ ਹੈ ਕੱਦੂ ਐਂਡ ਕੁਛ ਕਲਿੱਪਸ ਆਪਣੇ ਕੋਲੇ ਰਾਤ ਵਾਲੀ ਵੀ ਪਈ ਆ, ਆਪਾਂ ਕੜ੍ਹੀ ਬਣਾਈ ਸੀਗੀ, ਉਹ ਕਲਿੱਪ ਵੀ ਵਿੱਚ ਐਡ ਕਰ ਦਾਂਗੇ।
ਤੇ ਹੈ ਨਾ ਜੀ।
ਤੇ ਅੱਜ ਬਣੂਗਾ ਛੋਟੇ ਕਰੇਲੇ, ਬਾੜ ਕਰੇਲੇ, ਸੁੱਕੇ ਕਰੇਲੇ, ਹਾਂ ਬਾੜ ਕਰੇਲੇ।
ਤੇ ਉਹ ਐਡਾ ਐਡਾ ਕੁ।
ਤੇ ਕੱਲ੍ਹ ਨਾ ਬਲੌਗ ਦੀ ਇੰਨੀ ਕੁ ਜ਼ਿਆਦਾ ਉਹ ਹੋਈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਾਪੀਰਾਈਟ ਕਾਪੀਰਾਈਟ ਆ ਜਾਂਦਾ ਸੀਗਾ ਹਨਾ। ਫਿਰ ਮੈਂ ਸ਼ਾਮ ਨੂੰ ਅਪਲੋਡ ਵਗੈਰਾ ਹੋਇਆ, ਬਹੁਤ ਜ਼ਿਆਦਾ ਪ੍ਰੋਬਲਮ ਆਈ ਦੂਸਰੇ ਬਲੌਗ ਦੀ। ਤੇ ਆਪਾਂ ਵੀਰਵਾਰ ਨੂੰ ਵਾਪਸ ਆ ਗਏ ਸੀਗੇ ਤੇ ਅੱਜ ਦਿਨ ਹੈਗਾ ਸ਼ਨੀਵਾਰ ਹੈ ਤੇ ਆਪਾਂ ਕੱਲ੍ਹ ਸ਼ੁੱਕਰਵਾਰ ਨੂੰ ਕੋਈ ਬਲੌਗ ਨਹੀਂ ਬਣਾਇਆ, ਥੋੜ੍ਹੀ ਜਿਹੀ ਕਲਿੱਪਸ ਲਈਆਂ ਸੀਗੀਆਂ। ਤੇ ਕਿਉਂਕਿ ਆਪਣੇ ਕੋਲੇ ਬਲੌਗ ਆਲਰੇਡੀ ਬਣਿਆ ਹੋਇਆ ਸੀਗਾ ਉੱਥੋਂ ਦਾ ਨਾ, ਸਾਡੇ ਘਰ ਦਾ। ਸਾਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਸੀ ਕਿ ਜਿਹੜਾ ਸਾਡਾ ਘਰ ਹੈ ਨਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਵਿਊ ਹੈ ਜਿਹੜਾ ਬਹੁਤ ਘੈਂਟ ਹੈ, ਬਹੁਤ ਵਧੀਆ, ਯਾਨੀ ਕਿ ਉਹਨੂੰ ਘੁੰਮਣ ਦੇ ਲਈ ਫੁੱਲ ਦਿਨ ਚਾਹੀਦਾ। ਤੇ ਜ਼ਰੂਰ ਅਗਰ ਕਿਸੇ ਦਾ ਹਨਾ ਅੰਮ੍ਰਿਤਸਰ ਜਾਣ ਦਾ ਸਬੱਬ ਬਣਦਾ ਤਾਂ ਉੱਥੇ ਵੀ ਜ਼ਰੂਰ ਘੁੰਮ ਕੇ।
ਹਾਂ, ਆਪਣਾ ਘਰ।
ਆਪਣਾ ਪਿੰਡ,
ਅੱਛਾ, ਪਿੰਡ, ਮੈਨੂੰ ਲੱਗਦਾ ਆਪਣਾ ਘਰ।
ਸਾਡਾ ਪਿੰਡ। ਇਹਦੀ ਸਾਢੇ ਅੱਠ ਸੌ ਟਿਕਟ ਹੈਗੀ ਇੱਕ ਜਾਣੇ ਦੀ ਤੇ ਇਸ ਦੇ ਵਿੱਚ ਹੀ ਫਿਰ ਆਪਣਾ ਖਾਣ ਪੀਣ ਹੋ ਜਾਂਦਾ ਵਾ, ਡਿਨਰ ਵਗੈਰਾ ਕਰਵਾਉਂਦੇ ਆ ਹਨਾ, ਤੇ ਸਾਗ ਵਗੈਰਾ ਜਿਵੇਂ ਤੁਸੀਂ ਦੇਖਿਆ ਹੀ ਆ, ਬੱਚਿਆਂ ਦੀਆਂ ਵੀ ਗੇਮਸ ਵਗੈਰਾ ਸਾਰਾ ਕੁਛ, ਯਾਨੀ ਕਿ ਬਹੁਤ ਵਧੀਆ। ਦੂਜੀ ਗਾਂ ਦੀ ਧਾਰ ਆਪਾਂ ਕੱਢ ਲਈ, ਬਸ ਆਹੀ ਰਹਿ ਗਈ ਸੀ। ਤੇ ਇਸ ਤੋਂ ਬਾਅਦ ਨਾ ਮੈਂ ਬਲੌਗ ਹਜੇ ਸੈਟਿੰਗ ਕਰਨ ਵਾਲੀ ਪਈ ਆ, ਮੈਂ ਜਾ ਕੇ ਦੇਖਦੀ ਹਾਂ ਕਿਉਂਕਿ ਕੱਲ੍ਹ ਨੂੰ ਸੰਡੇ ਆ, ਕੱਪੜੇ ਵਗੈਰਾ ਤਾਂ ਮੈਂ ਸੁਬਾਹ ਹੀ ਧੋ ਗਈ ਸੀਗੀ ਕਿਉਂਕਿ ਸਕੂਟਰੀ ਤੇ ਜਾਣਾ ਸੀਗਾ। ਤੇ ਸੋਮਵਾਰ ਤੋਂ ਚੱਲ ਹੁਣ ਵੈਨਾਂ ਆਉਣ ਲੱਗ ਜਾਣਗੀਆਂ, ਨਾਲ ਸਕੂਲ ਦਾ ਜਿਹੜਾ ਟਾਈਮ ਹੈ ਚੇਂਜ ਹੋ ਗਿਆ।
ਮਮਾ, ਸ਼ਾਇਦ ਤੁਸੀਂ ਕਹੇ ਸੀ ਮੰਗਲ ਮੰਗਲਵਾਰ ਨੂੰ ਵੀ ਛੁੱਟੀ ਆ।
ਹਾਂ, ਮੰਗਲਵਾਰ ਨੂੰ ਛੁੱਟੀ ਹੈ।
ਹੈਟੀ ਆ।
ਛੁੱਟੀ ਹਾਂ, ਆਹ ਮਹੀਨਾ ਤਾਂ ਬਸ ਆਏਂ ਜਾਣੀ ਕਿ ਫੈਸਟੀਵਲਾਂ ਦੇ ਵਿੱਚ ਹੀ
ਮਮਾ, ਜਿਹੜੇ ਵੀ ਮੇਰੇ ਫਰੈਂਡਸ ਹੁਣ ਇਹਦੇ ਵਿੱਚ ਦੇਖਦੇ ਆ ਨਾ ਵਲੌਗ, ਉਹਨਾਂ ਨੂੰ ਪਤਾ ਚੱਲ ਗਿਆ ਵੀ ਹੁਣ ਮੰਗਲਵਾਰ ਦੀ ਛੁੱਟੀ ਆ।
ਪਤਾ ਹੀ ਹੈ ਸਾਰਿਆਂ
ਕਈਆਂ ਨੂੰ ਤਾਂ ਨਹੀਂ ਪਤਾ ਹੁੰਦਾ।
ਅੱਜ ਹੁਣ ਭੁੱਖ ਲੱਗੀ ਆ।
ਮੰਮਾ, ਐਸ ਕੋਲ ਨਾ ਹੋਰ ਜੇ ਹੋਣ ਲੱਗ ਜਾਂਦਾ ਵੀ ਭੁੱਖ ਲੱਗੀ ਹੈ, ਕੀ ਖਾਈਏ, ਕੁਝ ਹੁੰਦਾ ਹੀ ਨਹੀਂ ਖਾਣ ਵਾਸਤੇ ਇਸ ਵੇਲੇ। ਹੂੰ
ਮੈਨੂੰ ਤਾਂ ਭੁੱਖ ਲੱਗੀ ਪਈ। ਕੱਲ ਨੂੰ ਮੱਠੀਆਂ ਬਣਾ ਕੇ ਦੇਵਾਂਗੇ ਕਰਵਾ ਚੌਥ ਲਈ ਸਪੈਸ਼ਲ ਮੱਠੀਆਂ, ਜਿਹੜੀਆਂ ਸ਼ਾਇਦ ਕਿਸੇ ਭੈਣ ਨੇ ਨਾ ਬਣਾਈਆਂ ਹੋਣ, ਜ਼ਰੂਰ ਬਣਾਵਾਂ।
ਹੂੰ ਹੂੰ।
ਲਓ ਜੀ, ਅੱਜ ਬਣੂਗੀ ਕੜੀ। ਬੀਬੀ ਕੱਟੀ ਜਾਂਦੀ ਆ। ਚਿੱਬੜ ਲੈ ਕੇ ਆਂਦੇ ਸੀਗੇ, ਚਿੱਬੜ, ਤੇ ਬਾਕੀ ਤਾਂ ਜਿਹੜਾ ਮਟੀਰੀਅਲ ਹੁੰਦਾ ਹੀ ਆ, ਬਾਕੀ ਕਹਿੰਦੇ ਚਿੱਬੜਾਂ ਦੇ ਨਾਲ ਆ ਜਿਹੜੀ ਆਹ ਸਵਾਦ ਲੱਗਦੀ ਹੈਗੀ ਕੜੀ। ਮੈਂ ਚੌਲ ਕਹੀ ਜਾਂਦੀ ਸੀ ਵੀ ਚੌਲ ਬਣਾ ਲਈਏ, ਬਾਕੀ ਦੇਖੋ ਚੌਲ ਬਣਨਗੇ ਕਿ ਰੋਟੀ ਬਣੇਗੀ। ਲਓ ਜੀ, ਬਹੁਤ ਦਿਨ ਦੀ ਵੇਟ ਸੀਗੀ ਤੇ ਉਹ ਪੱਟੀ ਨਹੀਂ ਜਾਂਦੀ ਸੀ, ਤੇ ਅੱਜ ਆ ਜਿਹੜੀ ਪੱਟਤੀ। ਫਿਰ ਬੇਰੀ ਪੱਟ ਕੇ ਲਿਆਉਣੀ ਆ ਵੈਸੇ ਹਜੇ, ਤੇ ਇੱਥੇ ਲਾ ਦਾਂਗੇ। ਕਾਹਨੂੰ ਵਿਚਾਰੀ ਨੂੰ ਪੱਟ ਕੇ ਸਿੱਟਣਾ, ਐਡੀ ਸੋਹਣੀ ਉੱਗਰੀ ਹੈ। ਤੇ ਖਿਲਾਰਨਾ ਬਲੈਰਨਾ ਇਕੱਠਾ ਕਰਕੇ ਇੱਥੇ ਮਚਾਤਾ। ਦੇਖੀ ਮਾਸੀ ਨੂੰ ਆਏ ਵੀ ਨਹੀਂ ਵੀ ਆ ਜਾ ਹਨਾ, ਵੀ ਬਣੇ ਬਣਾਏ।
ਨਾ ਨਾ, ਇਹ ਤਾਂ ਗਲ ਗਈਆਂ ਬਸ,
ਹਾਂ,
ਗੋਹਾ ਬਣ ਜਾਣਗੀਆਂ ਦਵਾ।
ਗੋਹਾ ਤਾਂ ਬਣੀਆਂ ਪੰਗਾ।
ਇਹ ਇੰਨਾ ਪੱਥਿਆ, ਮਿਹਨਤ ਵੀ ਕਰੀ ਇੰਨੀ ਤੇ
ਐਨੇ ਖਲੇਪੜਾ ਜਿਹੜੇ ਕੰਮ ਆਇਆ ਹਨਾ, ਲਿਓੜ ਖਲੇਪੜ ਕਹਿ ਦਿੰਦੀ ਆ। ਦੇਖੋ ਬੱਚਾ ਪਾਰਟੀ ਖੇਡੀ ਜਾਂਦੀ ਡੌਗੀ ਨਾਲ।
ਪਾਸੇ ਮੈਂ ਤਾਂ ਥੋੜੇ ਦਿਨ ਹੀ ਰਹਿਣਾ, ਨਹੀਂ ਮੱਗ ਲਾ ਦੇਣਾ।
ਅੱਗ ਨਾ ਲਾ ਦੂੰਗੀ।
ਤੇ ਹੋਰ ਫਿਰ ਗੰਦ ਮਾਰ ਛੱਡਿਆ ਇੱਥੇ ਬਾਹਰ ਚ।
ਕੋਈ ਨੀ, ਆ ਜਾਣਗੇ।
ਉਹ ਫਿਰ ਕੋਈ ਬੰਦਾ ਸਾਂਭੀ ਵੀ ਹੋਵੇ ਚੀਜ਼, ਕੇਅਰ ਵੀ ਹੋਵੇ।
ਉਹੀ ਤਾਂ ਗੱਲ ਆ, ਇੰਨੀ ਮਿਹਨਤ ਕੀਤੀ ਆ ਵੀ ਤੂੰ ਆ ਤਾਂ ਜਾ ਮੁੜ ਕੇ। ਲਓ ਜੀ, ਚੀਕੂ ਸਾਡਾ ਵੱਡਾ ਹੋ ਗਿਆ।
ਇਹਨੂੰ ਵੱਢਣਾ ਦੇ ਕਿਉਂ ਤੋਂ ਮੈਂ ਤੈਨੂੰ ਕਹਿਣਾ, ਇਹਨੂੰ ਵੱਢਣਾ ਦੇ ਕਿਉਂ ਤੋਂ
ਹਾਂਜੀ, ਨਹੀਂ ਵੱਢ ਕੇ ਨਹੀਂ ਨਹੀਂ, ਫਿਰ ਮੈਂ ਕੈਂਚੀ ਲੈ ਕੇ ਆਉਣੀ, ਤੁਸੀਂ ਆਸੇ ਪਾਸੇ ਇਹਦੀ ਹੋ ਜੂਗੀ ਕਟਾਈ ਹਨਾ, ਤੇ ਫਿਰ ਪੱਟੀ ਉਹ ਗੇਂਦੇ ਨੀ ਇਹ ਕਹੀ ਨਾ ਨੀ ਨਾਲੇ ਪੱਟੀ ਜਾਂਦੀ।
ਜਿਹੜਾ ਕਹਿੰਦੇ ਜੇ ਪੱਟੇ ਜਾਣਗੇ ਨਾਲ ਨਾਲ।
ਮੇਰੀ ਗੱਲ ਸੁਣ ਲਓ।
ਮੇਰਾ ਆਦਾ ਵੀ ਐਂ ਕਹੀ ਨਾ ਮਾਰ ਦੇ ਟੱਕ ਤੱਕ, ਫਿਰ ਹੋਰ ਕਾਹਨਾ ਪੱਟਾਂਗੇ ਇਹਨੂੰ?
ਨਾ ਨਾ, ਹਾਏ, ਮੇਰਾ ਨਾ ਅਮਰੂਦਾਂ ਕੋਲ ਆ ਕੇ ਮਨ ਦੁਖੀ ਹੋ ਜਾਂਦਾ ਗਾ।
ਚੱਲ ਤੂੰ ਮੇਰੀ ਗੱਲ ਸੁਣ, ਕੰਮ ਕਰ।
ਕੰਮ ਹੀ ਕਰਦੀ ਆ। ਭੈਣ ਕਹਿੰਦੀ ਇਹਨਾਂ ਨੂੰ ਤੇਲਾ ਲੱਗਿਆ ਗਾ ਅਮਰੂਦਾਂ ਨੂੰ, ਤੇ ਇਹ ਤਾਂ ਭੈਣੇ ਮੈਨੂੰ ਪਾ ਕੇ ਦੇ ਵੀ ਨਹੀਂ ਦਿੰਦੇਗੇ। ਆ ਦੂਜੇ ਬਣਨਗੇ ਵਧੀਆ, ਜਿਹੜੇ ਦੂਜੇ ਬਣੇ। ਪਾਪਾ ਸਾਡਾ ਕਹਿੰਦਾ ਜੜ ਚੋਂ ਖਿੱਚ ਦੋ, ਪਾਪੇ ਨੂੰ ਪਤਾ ਹੀ ਹੈ ਵੀ ਮੁੜ ਕੇ ਬਣਨੀ। ਹਾਂਜੀ, ਪੱਟ ਗਿਆ। ਕੀ ਕਹਿੰਦੇ ਹੁੰਦੇ ਉਹ ਹੈ ਨੀ ਰੰਬੀ ਜੋ ਚਾਚੇ ਕੀ ਫੜ ਲਿਓ ਫਿਰ, ਇਹਦੇ ਨਾਲ ਤਾਂ ਪੱਟੀ ਨਹੀਂ ਨਾ ਜਾਣੀ।
ਰੰਬੀ ਜਾ ਚਾਚੇ ਕੀ ਲਿਆਉਣਾ ਫੜ ਕੇ। ਹਾਂ, ਰੰਬੀ ਨਾਲ ਤਾਂ ਪੱਟੀ ਜਾਊਗੀ।
ਉਹਦੇ ਮੈਂ ਲਾਈ, ਹੁਣ ਪੱਟਣੀ ਪਈ ਕਿਉਂਕਿ ਮਾਲੀ ਕਹਿੰਦਾ।
ਮੈਂ ਲਿਆਉਣਾ ਫੜ ਕੇ। ਤੂੰ ਐਂ ਕਰ, ਕੈਂਚੀ ਨਾਲ ਉਹਦੀ ਕਟਿੰਗ ਕਰ ਦੇ ਲਿਆ ਕੇ।
ਓਕੇ, ਕੈਂਚੀ ਲਿਆਉਣੀ ਆ ਮੈਂ। ਮਸਾਂ ਤੇ ਆਈ ਆ, ਪਤਾ ਨਹੀਂ ਕਿੱਥੇ ਦੀ ਕਿੱਥੇ ਮਾਤਾ ਰੱਖ ਦਿੰਦੇ, ਉਹ ਘਰੋਂ ਮੁੜਨ ਵਾਲੇ ਹੋ ਗਏ ਉਧਰੋਂ। ਲੈ ਭਾਈ, ਹੁਣ ਤੇਰੀ ਕਟਾਈ ਸਾਨੂੰ ਕਰਨੀ ਪੈਣੀ ਹੈ। ਮੀਂਹਾਂ ਨਾਲ ਚੱਲੀ, ਇੰਨੀ ਘੈਂਟ ਸੀ ਨਾ ਇਹ।
ਇਹ
ਅੱਕ ਨੇ ਪੱਟ ਕੇ ਸਿੱਟਤਾ, ਕੋਈ ਹੱਥ ਉਂਗਲ ਉਂਗਲ ਵਗੈਰਾ ਪੱਕ ਜਾਂਦੀ ਹੈ, ਕੋਈ ਪੱਤਾ ਲੱਗ ਜਾਂਦਾ। ਹੌਲੀ।
ਮੈਨੂੰ ਲੱਗਦਾ ਨਹੀਂ ਵੀ ਹੱਥ ਪੱਲੇ ਆਊਗਾ ਭਾਈ।
ਕਹੀ ਕਹੀ ਨਹੀਂ, ਸੱਬਲ।
ਹੂੰ ਮੈਂ ਕਿਹਾ ਸੀ ਨਾ ਪੱਟ ਕੇ ਲਾਉਣੀ ਆ ਤਾਂ ਹੁਣੇ ਹੀ ਲਾ ਲਓ, ਨਹੀਂ ਲੱਗਣੀ ਨਹੀਂ।
ਫਿਰ ਥੋੜੇ ਦਿਨ ਹੀ ਹੋਏ ਆ। ਕੀ ਕੀ ਪਤਾ ਮਾਤਾ ਵਰ ਆ ਜਾਣ ਹਨਾ।
ਆ ਚੱਕ ਲੈ ਗੇਂਦੇ ਦਾ ਬੂਟਾ ਚੱਕ
ਆ ਬਸ ਐਸ ਵਾਸਤੇ।
ਤੇ ਆਉਣਗੀਆਂ ਹੀ ਮਾਤਾ ਵਰਗੀਆਂ।
ਹਾਏ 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 ਹਾਏ, ਕੰਡੇ ਖੁੱਭ ਗਏ।
ਕੀ ਹੈ ਕਿੱਥੋਂ?
ਆ ਪਿੱਛੇ ਬੂਟਾ ਧਰਨ ਲੱਗੇ, ਗੋਡਾ ਹੀ ਧਰਿਆ ਗਿਆ। ਆਈ ਨੀ ਮਾਂ,
ਹੁਣ ਇਹਦੇ ਵੀ ਕੰਡੇ ਆ, ਕਿੱਥੇ ਹੱਥ ਪਾ ਦੇ।
ਕੰਡੇ ਤਾਂ ਹੈਗੇ ਆ, ਦਸਤਾਨੇ ਪਾਉਣੇ ਸੀ ਤੁਸੀਂ।
ਹਾਂ, ਇਹਦੀ ਜਾੜੀ ਬੜੀ ਡੂੰਘੀ ਗਈ, ਜਾੜੀ ਬੜੀ ਡੂੰਘੀ ਜਾ ਗਈ।
ਹੂੰ ਥੋੜੇ ਜਿਹੇ ਦਿਨਾਂ ਚ ਮੀਂਹਾਂ ਜਿਹਾਂ ਨਾਲ ਹੀ ਫੈਲ ਗਈ ਜ਼ਿਆਦਾ ਇਹ। ਲੱਗਦਾ ਨਹੀਂ ਪੱਟੀ ਜਾਊਗੀ।
ਹੂੰ
ਹਾਂ, ਇੱਕ ਹੋਰ ਫੇਰੀ ਡੂੰਘਾ ਤਾਂ ਹੈਗਾ ਟੋਆ। ਲਓ ਜੀ, ਬਹੁਤ ਔਖੀ ਬੈਠੀ।
ਲੱਗਦੀ ਤਾਂ ਲੱਗ ਜੇ ਤੇ ਨਹੀਂ ਤਾਂ ਨਾ ਲੱਗੇ।
ਇੱਥੇ ਤਾਂ ਮਿੱਟੀ ਵਾਲੀ ਕਰੜੀ ਹੈ, ਮੈਨੂੰ ਤਾਂ ਲੱਗਦਾ ਨੀਗਾ।
ਮਿੱਟੀ ਕਰੜੀ ਦਾ ਤਾਂ ਕੋਈ ਚੱਕਰ ਨਹੀਂ ਹੁੰਦਾ, ਉੱਥੇ ਕਿਹੜਾ ਮਾਰ ਕੇ ਪੋਲ ਪਾਈ ਵੀ ਸੀ।
ਤੇ ਹੋਰ
ਹੂੰ
ਹਣੇ।
ਹੈ ਹੋਰ ਫੇਰ ਹੀ ਇਹ ਥੱਲੇ ਗਿੱਲੇ ਜੇ ਚੱਲ ਪਏ ਤਾਂ।
ਲਓ ਜੀ, ਕੋਸ਼ਿਸ਼ ਤਾਂ ਕੀਤੀ ਹੈ, ਜੇ ਚੱਲ ਪਏ ਤਾਂ ਹਨਾ। ਆਪਾਂ ਕਾਹਨੂੰ ਪੱਟਣੀ ਸੀਗੀ, ਰੰਬੀ ਉੱਥੇ ਪਈ ਹੈ।
ਚੱਕ ਲਈ ਰੰਬੀ, ਰੰਬੀ ਚੱਕ ਲਈ, ਇਹਨੂੰ ਪਾਣੀ ਪਾ ਦੇ।
ਆ ਹੋਰ ਸੱਟ ਦੇ ਕਾਗਜ਼ ਪੱਤਰ, ਮੈਂ ਸੁੱਟਦੀ ਆ ਰੂੜੀ ਜੀ ਤੇ ਜਿਹੜੇ ਲਿਫਾਫੇ ਜਿਹੇ ਪਏ ਆ, ਮੁੜ ਕੇ ਫਿਰ ਉੱਧਰ ਹੀ ਜਾਣਗੇ ਰੂੜੀ 'ਚ। ਆ ਜਿਵੇਂ ਬੋਤਲਾਂ ਜਿਹੀਆਂ
ਰੇਤਾ ਪਾਉਣਾ
ਉਹ ਬੁਝ ਗਈ, ਕਿੱਥੋਂ ਕੀ ਜਾਊਗੀ।
ਕੁਛ ਨਹੀਂ ਹੁੰਦਾ, ਆਪੇ ਤੋਂ ਜਾਊਗੀ।
ਹੁਣ ਤਾਂ ਪਟਾਕੇ ਚੱਲ ਪਏ ਇਹਨਾਂ ਦੇ।
ਚੰਗਾ
ਜੇ ਹੱਥ 'ਚ ਚੱਲ ਗਿਆ ਫੇਰ ਉਹਨੂੰ ਕਹਿਣੀ ਹੈਗੀ
ਉਹਦਾ ਆਪੇ ਤੋਂ ਗਈ ਆ। ਲੈ ਹੁਣ ਪਾਣੀ ਪਾ ਗਿਆ ਕਰ
ਆ ਨਾ ਡਲੇ ਪਾਸੇ ਸਿੱਟਿਆ ਕਰੋ ਤੁਸੀਂ।
ਰਮਣ, ਉਹ ਰੰਬੀ ਨਹੀਂ ਚੱਕ ਕੇ ਤੂੰ ਰੰਬੀ ਨਾਲ ਉਹ ਗੇਂਦੇ ਲਾ ਲੈ, ਮੈਨੂੰ ਪਾਣੀ ਪਾ ਲੈਣਾ।
ਹਾਂਜੀ, ਓਕੇ।
ਨਾਲੇ ਉਹ ਜਿਹੜੀਆਂ ਡਾਹਣੀਆਂ ਆਈਆਂ ਨਾ ਵੱਡੀਆਂ ਹੁਣੀ, ਉਹ ਚੱਕ ਕੇ ਹੁਣੀ ਅੱਗ ਤੇ ਮਾਰੇ ਇੱਥੇ ਮੱਚ ਜਾਣਗੀਆਂ ਕੰਡੇ ਜੇ।
ਹੂੰ ਠੀਕ ਹੈ।
ਤੇ ਮੈਂ ਇਹਨੂੰ ਪਾਉਣਾ ਪਾਣੀ।
ਓਕੇ। ਲਓ ਜੀ, ਆਪਾਂ ਕੜ੍ਹੀ ਬਣਾਉਣ ਲੱਗ ਗਏ ਆ, ਤੜਕਾ ਲੱਗ ਰਿਹਾ ਇਹਦੇ ਵਿੱਚ। ਚੁੱਬੜ ਆਪਾਂ ਨੂੰ ਹੋਰ ਮਿਲ ਗਏ ਸੀ, ਹੋਰ ਦੋ ਤਿੰਨ ਚੁੱਬੜਾ ਜਿਹੜੇ ਕੱਟ ਲਏ, ਇਹਦੇ ਨਾਲ ਜਿਹੜੀ ਕੜ੍ਹੀ ਹੈ ਟੇਸਟੀ ਲੱਗਦੀ। ਉੱਧਰ ਆਪਾਂ ਗੁੰਨਾਂਗੇ ਆਟਾ, ਦੇਖਦੇ ਆਂ ਵੀ ਚੌਲ ਬਣਾਉਣੇ ਆ ਕਿ ਰੋਟੀ ਬਣਾਵਾਂਗੇ। ਲਓ ਜੀ, ਇੱਕ ਬਣੂ ਕੱਦੂ ਤੇ ਇੱਕ ਬਣੂਗਾ ਬਣੂਗੀ ਬਾੜ ਕਰੇਲਿਆਂ ਦੀ ਸਬਜ਼ੀ। ਚਾਰ ਵਾਂਗੂ ਮਿਲੂਗੀ ਸਾਨੂੰ ਕਰੇਲਿਆਂ ਦੀ ਸਬਜ਼ੀ ਤੇ ਕੱਦੂ ਕਿੰਨਾ ਮਰਜ਼ੀ ਖਾਓ। ਮਹਿੰਦੀ ਵੇਖਣ ਵਾਲੇ ਮੈंने ਕੱਪੜੇ ਵਗੈਰਾ ਧੋਤੇ, ਵਧੀਆ ਰਹੀ ਡਾਰਕ ਡਾਰਕ। ਲਓ ਜੀ, ਦੁੱਧ ਵਗੈਰਾ ਸਾਂਭਦੀ ਆਪਾਂ, ਫੇਰ ਕਰਦੇ ਆ ਵਲੌਗ ਨੂੰ ਕੰਟੀਨਿਊ। ਲਓ ਜੀ, ਪ੍ਰਸ਼ਾਦ ਅੱਜ ਦੇਈ ਜਾਂਦੇ ਆ।
ਲੈ ਪਤਾ ਮੈਂ ਕਹਤਾ ਜਾਇ ਗੁਰਦੁਆਰਾ ਨਾਤਾ ਮੈਂ ਠੀਕ ਹੈ।
ਕੱਲ ਦਾ ਜਿਹੜਾ ਪ੍ਰੋਗਰਾਮ ਇੱਧਰ ਰੈਡੀ ਹੋ ਰਿਹਾਗਾ।
ਕੀ ਮੰਮਾ, ਕੀ ਬਣਾਉਂਗੇ?
ਮੂੰਹ ਵਾਲੇ ਪਰੌਂਠੇ ਹੂੰ
ਇੱਧਰ ਬਾਬਾ
ਲੈ ਲਿਆ। ਇੱਧਰੋਂ ਝਾੜ ਤੇ ਬਸ ਆਉਂਦੇ ਝੋਨਾ, ਬਸ ਥੋੜੇ ਕੁ ਦਿਨਾਂ ਤੱਕ ਝੋਨੇ ਦੀ ਜਿਹੜੀ ਵਢਾਈ ਆ ਉਹ ਵੀ ਸ਼ੁਰੂ ਹੋ ਜੂਗੀ।
ਵੱਡੀ ਨਾ ਇਹਨੂੰ, ਵੱਡੀ ਨਾ, ਵੱਡੀ ਨਹੀਂ, ਛੇਤੀ ਹੋ ਜੂ। ਲੈ ਮੈਂ ਰੱਖੀ ਆ।
ਮੰਮਾ ਜੀ, ਹੋਰ ਦੇ ਦੋ।
ਹੂੰ ਕੀ ਦੇ ਦੇ ਹੋਰ ਬੀਬੀ ਨੂੰ ਉਹ ਕਰ ਲੈਣ ਦੇ ਪੁੱਤ ਬਣਿਆ।
ਹਟ ਜਾ, ਉਂਗਲਾਂ ਮਨਾ ਦੇਂਗੇ, ਤਿੱਖਾ ਵਾਲਾ ਇਹ ਨਾ ਬਟੇ, ਝੂਠੀ ਨਹੀਂ ਕਰਨੀ ਨਾ ਵੱਢ।
ਤੂੰ ਹੱਥ ਨਾ ਲਾ। ਮੈਂ
ਖਾਣੀ ਹੈ ਮਾੜੀ ਜੀ।
ਆ ਪਤਲੀ ਨਾ ਹੁੰਦਾ ਇਹਦਾ।
ਪੁੱਤ ਮੋਟੀ ਮੂਲੀ ਕੱਦੂਕਸ ਕਰਨੀ ਸੌਖੀ ਐ।
ਨਹੀਂ ਨਾ ਵੱਢੀ ਜਾ।
ਬੀਬੀ ਚਪੇੜ ਧਰ ਦੇ ਨਾ।
ਨਹੀਂ।
ਹੈ ਬੀਬੀ, ਚਪੇੜ ਧਰ ਦੇ।
ਹਾਂ, ਫੇਰ ਲੜਤੇ ਜੀ, ਆਖੀ ਮੇਰੀ ਧੀ ਨੂੰ ਕੁੱਟਿਆ।
ਤੂੰ ਅੱਜ ਤੱਕ ਕਿੰਨੇ ਵਾਰੀ ਕੁੱਟਿਆ
ਕੁੱਟੀ ਨਹੀਂ,
ਇੱਕ ਵਾਰੀ।
ਹੈ ਬੀਬੀ?
ਕੁੱਟੀ ਨਹੀਂ ਮੈਂ ਨਾ ਆਏ ਬਣਾ ਗਈ।
ਤੇ ਮੈਂ
ਕੱਪ
ਹਾਏ, ਬੀਬੀ ਨੇ ਤਾਂ ਨਹੀਂ ਕਦੇ ਮਾਰਿਆ?
ਹੂੰ, ਪੁੱਛ
ਮਾਰਿਆ।
ਮੈਂ ਨਹੀਂ ਮਾਰਿਆ।
ਲੈ ਕੋਲੇ, ਮੈਂ ਤਾਂ ਕਿਤੇ ਉਹੀ ਨਹੀਂ ਮਾਰ ਗਿਆ ਇਹ।
ਕਦੋਂ ਮਾਰਿਆ ਤੇਰੇ?
ਮੈਂ ਤਾਂ ਛੱਡ ਕੇ ਆਇਆ ਨਹੀਂ ਪੁੱਤ, ਨਹਾ ਲੋ। ਇਹ ਆਲੂ ਬਿੰਦ ਨੂੰ ਨਹਾਵਾਂਗੇ ਅੱਜ। ਫਿਰ ਮੈਂ ਆਖਿਆ
ਬੀਬੀ ਤਾਂ ਬੇਸ਼ੱਕ ਤੁਰਿਆ ਨਹੀਂ ਜਾਂਦਾ, ਜੇ ਕਦੇ ਮੇਰੇ ਵਰਗੀ ਘਰੇ ਨਾ ਹੋਵੇ ਤਾਂ ਬੀਬੀ ਨਵਾ ਵੀ ਦਿੰਦੀ ਆ ਇਹਨਾਂ ਨੂੰ, ਪੀੜੀ ਤੇ ਵੇਖ ਤੇ ਇਹਨਾਂ ਦਾ ਸਿਰ ਵੀ ਵਾਹ ਦਿੰਦੀ ਆ।
ਤੇ ਨਮਾ ਦਿੰਦੀ ਮੈਂ ਅੱਗੇ ਕਿਹੜਾ ਕੇਸੀ ਨਮਾਈਆਂ ਨੇ, ਕਈ ਕੇਸੀਆਂ ਨਮਾ ਸਿਰ ਪਾ ਦਿੰਦੀ ਹੈ।
ਹੂੰ, ਸਿਰ ਵਾਹ ਦਿੰਦੀ ਆ। ਮੰਮੀ, ਕੱਲ ਨਾ ਮੈਂ ਪਹਿਲੀ ਵਾਰ ਦੇਖਿਆ ਬੀਬੀ ਅੰਦਰੋਂ ਉੱਠ ਕੇ ਤੇ ਰੋਟੀ ਖਾਣ ਨੂੰ ਰਸੋਈ ਵੱਲ ਜਾਈ ਜਾਵੇ।
ਮੈਨੂੰ ਭੁੱਖ ਲੱਗੀ ਪਈ ਸੀ।
ਮੈਂ ਕਿਹਾ ਵਾਹ, ਇਹ ਤਾਂ ਬੀਬੀ ਉੱਠ ਖੜੀ। ਮੈਂ ਕਿਹਾ ਜਦੋਂ ਮੈਂ ਦੇਖਿਆ ਬੀਬੀ ਨੇ ਨਾਲ ਦੀ ਨਾਲ ਗੱਡੀ ਮੋੜਤੀ ਆਪਦੀ ਵੀ ਰਵਣ ਆ ਗਈ।
ਮੈਂ ਤਾਂ ਦੁਪਹਿਰੇ
ਮੰਮੀ ਬੀਬੀ ਨੂੰ ਮੈਂ ਕਿਹਾ ਮੈਂ ਪਹਿਲੀ ਵਾਰ ਦੇਖਿਆ ਰਸੋਈ 'ਚ ਰੋਟੀ ਖਾਣ ਆਉਂਦੀ ਸੀ ਆਪੇ ਦੁਪਹਿਰੇ। ਜਦੋਂ ਮੈਂ ਸਕੂਲੋਂ ਆਈ ਬਸ ਮੈਂ ਤਿੰਨ ਵਜੇ ਤੇ ਮੈਂ ਚਾਹ ਬਣਾਉਣ ਲੱਗ ਗਈ ਸੀ ਤੇ ਇਦੋਂ ਪਹਿਲਾਂ ਇਹਨੂੰ ਆਏ ਸੀ ਵੀ ਕਿਤੇ ਸੌਣ ਨਾ ਗਈ ਹੋਵੇ ਆ ਕੇ ਇਹ।
ਉਹਦੇ ਆਈ ਤੇ ਨਹੀਂ। ਮੈਂ ਕਿਹਾ ਕੀ ਇਹ ਥੱਕੇ ਥੁੱਕੇ ਪੈ ਜਾਂਦੀ ਹੈ।
ਜਦੋਂ ਮੈਂ ਬੀਬੀ ਨੂੰ ਦੇਖ ਗਈ, ਬੀਬੀ ਪੌੜੀਆਂ ਕੋਲੋਂ ਨਾਲ ਦੀ ਨਾਲ ਮੁੜ ਗਈ,
ਮੈਂ ਕਿਹਾ ਹੁਣ ਦਾਰੂ ਮੈਂ ਤਾਂ ਹੀ ਬਾਟੀ ਦੇ ਕੇ ਗਈ ਸੀ, ਅੱਜ ਮੈਂ ਬਾਟੀ ਧਰ ਦੇਵਾਂਗੀ।
ਕਹਿੰਦੀ ਰੋਟੀ ਲਿਆ ਦੇ, ਭੁੱਖ ਲੱਗੀ ਆ। ਮੈਂ ਕਿਹਾ ਧੰਨ ਭਾਗ ਬੀਬੀ ਅੱਜ ਤੁਰ ਕੇ ਆ ਗਈ।
ਨਹੀਂ, ਮੈਂ ਬਾਟੀ ਧਰ ਦੇ ਮੂੰਹ ਤਾਂ ਦੇਖੋ।
ਵਧੀਆ, ਮੰਮੀ ਪਹਿਲੀ ਵਾਰ ਤਰ ਕੇ ਆਈ ਆ।
ਹੂੰ ਹਾਂਜੀ।
ਹੁਣ ਤਾਂ ਦਾਦੀ ਤੂੰ ਆਇਆ ਵੈਸੇ ਤਾਂ।
ਲਓ ਜੀ, ਕੱਦੂ ਦੀ ਸਬਜ਼ੀ ਬਣ ਗਈ ਤੇ ਕਰੇਲੇ ਮੰਮੀ ਬਣਾਈ ਜਾਂਦੇ। ਕਰੇਲੇ ਕੱਲੇ ਮੰਮੀ ਉਹ ਪਾਏ ਆ?
ਕੱਲੇ ਕਰੇਲੇ ਪਾ ਕੇ ਥੋੜਾ ਜਿਹਾ ਉਹਨਾਂ ਨੂੰ ਸੇਕ ਜਿਹਾ ਲਵਾਉਣਾ, ਜਾਣੀ ਕਿ ਥੋੜੇ ਜਿਹੇ ਫਰਾਈ ਕਰਨੇ ਆ, ਜ਼ਿਆਦਾ ਨਹੀਂ। ਕਹਿੰਦੇ ਇਹਦੇ ਨਾਲ ਜਿਹੜੀ ਕੜੱਤਣ ਮਰ ਜਾਂਦੀ ਆ। ਤੇ ਹੁਣ ਇਹਨਾਂ ਨੂੰ ਸਾਈਡ ਤੇ ਕੱਢ ਲੈਣਗੇ, ਫਿਰ ਪਿਆਜ਼ ਵਗੈਰਾ ਭੁੰਨ ਕੇ ਤੇ ਫੇਰ ਆ ਜਿਹੜੇ ਇਹ ਕੀ ਹੁੰਦੇ ਆ ਕਰੇਲੇ ਬਾਅਦ ਚ ਪਾ ਦਾਂਗੇ, ਵੀ ਇਹਦੇ ਨਾਲ ਕੜੱਤਣ ਨਹੀਂ ਆਉਂਦੀ ਹੈਗੀ ਗੀ। ਬਾੜ ਕਰੇਲੇ ਟੇਸਟੀ ਹੁੰਦੇ ਆ, ਤਾਂ ਵੱਡੇ ਕਰੇਲਿਆਂ ਨਾਲੋਂ ਇਹ ਵਧੀਆ ਬਣਦੇ ਆ। ਸਿੰਮੂ ਚੱਲੀਏ ਬੇਟੇ। ਆ ਟੈਂਕੀ ਕਿਵੇਂ ਭਰ ਗਈ ਕਿ ਛੱਡੀ ਹੋਈ ਐ?
ਟੂਟੀ ਆ ਗਈ, ਟੂਟੀ।
ਇਸ ਵੇਲੇ ਕਿਹੜੀ ਟੂਟੀ ਹੋਣੀ ਆ ਬੀਬੀ? ਮੈਨੂੰ ਤਾਂ ਲੱਗਦਾ ਪਾਪਾ ਛੱਡ ਕੇ ਭੁੱਲ ਗਿਆ। ਪੁੱਤ ਟੈਂਕੀ ਬੰਦ ਕਰ, ਪਾਪੇ ਨੇ ਛੱਡਤੀ, ਭੁੱਲ ਗਏ ਉਹ। ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਜੀ ਸਬਜ਼ੀ ਆਪਣੀ ਬਣ ਗਈ ਤੇ ਸਬਜ਼ੀ ਕਰੇਲਿਆਂ ਦੀ ਵੀ ਬਣ ਗਈ ਦੇਖੋ। ਹਾਂਜੀ ਠੀਕ ਹੈ ਜੀ। ਲਓ ਜੀ ਥੋੜੀ ਥੋੜੀ ਝੜੀ ਚ ਪਾਪੇ ਦੇ ਤਾਂ ਆਰਡਰ ਆ ਗਏ ਨੇ ਜੀ। ਭਾਈ ਮੈਨੂੰ ਤਾਂ ਕੱਦੂ ਹੀ ਕੁੱਟ ਦਿਓ, ਕੱਦੂ ਨਹੀਂ ਕੁੱਟਦੇ, ਕੱਦੂ 'ਚ ਰੋਟੀ ਕੁੱਟ ਦਿਓ। ਬਈ ਐਤਕੀ ਕੱਦੂਆਂ ਤੋਂ ਮਾਣਾ ਜਿਹੜਾ ਜਮਾਂ ਨਹੀਂ ਅੱਕਿਆ, ਕੱਦੂ ਹੈ ਜਿਹੜੇ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ। ਅਗਲੀ ਵਾਰ ਤਾਂ ਪਤਾ ਨਹੀਂ ਕਾਹਤੋਂ, ਪਤਾ ਨਹੀਂ ਘਰ ਦੇ ਘੱਟ ਸੀਗੇ, ਕੱਦ ਕੱਦ ਵਿਚਾਰਾ ਵੱਜਣ ਲੱਗ ਗਿਆ ਸੀਗਾ, ਪਰ ਐਤਕੀ ਨਹੀਂ ਮਾਰਤੇ। ਲਓ ਜੀ ਨਾਲ ਨਾਲ ਕਰ ਦਾਂਗੇ ਆਪਾਂ ਦੁੱਧ ਗਰਮ, ਕੰਮ ਹੈ ਜਿਹੜਾ ਆਪਣਾ ਨਿਬੜ ਜਾਣਾ। ਜਦੋਂ ਇੱਕ ਵਾਰੀ ਖਾਣ ਲੱਗ ਜਾਂਦੇ ਫਿਰ ਤਾਂ ਬਸ ਨਾਲ ਦੀ ਨਾਲ ਨਿਬੜ ਜਾਂਦਾ। ਹਜੇ ਇਹਦੇ ਡੈਡੀ ਨਹੀਂ ਆਏ ਸ਼ਹਿਰੋਂ, ਉਹ ਗਏ ਆ ਭਾਈ ਹੁਣ ਖੇਤਾਂ ਘਰਾਂ ਦੇ ਜਿਹੜੇ ਕੰਮ ਚੱਲ ਪੈਣਗੇ ਤੇ ਟਰੈਕਟਰ ਤੇ ਡੈਕ ਜ਼ਰੂਰੀ ਹੈ, ਜਿੰਨਾ ਬਿਨਾਂ ਇਹਨਾਂ ਦਾ ਕੰਮ ਨਹੀਂ ਚੱਲਣਾ ਖੇਤ ਦੇ ਵਿੱਚ। ਤੇ ਉਹ ਖਰਾਬ ਸੀਗਾ, ਉਹਨਾਂ ਦੀ ਸੈਟਿੰਗ ਵਗੈਰਾ ਕਰਾਉਣ ਗਏ ਆ। ਸ਼ਾਮ ਨੂੰ ਪੱਠੇ ਪੁੱਠੇ ਪਾ ਕੇ ਫੇਰ ਗਏ ਨੇ ਤੇ ਫਿਰ ਹੁਣ ਆਉਂਦਿਆਂ ਨੂੰ ਹਨੇਰਾ ਹੋ ਜਾਣਾ, ਹੋ ਕੇ ਜਾਣਾ ਹੋਇਆ ਹੀ ਪਿਆ, ਬਸ ਆਉਣ ਵਾਲੇ ਹੋਣਗੇ। ਲਓ ਜੀ ਸਬਜ਼ੀ ਗਰਮ ਹੋ ਗਈ, ਆਪਾਂ ਪਹਿਲਾਂ ਬੀਬੀ ਨੂੰ ਫੜਾਈਏ, ਫੇਰ ਦੂਜਿਆਂ ਨੂੰ ਫੜਾਵਾਂਗੇ। ਕੱਲ੍ਹ ਨੂੰ ਦੇਖੂੰਗੀ ਜੇ ਮੇਰੇ ਕੋਲ ਟਾਈਮ ਹੋਇਆ ਨਾ, ਆਪਾਂ ਤੁਹਾਡੇ ਨਾਲ ਮੱਠੀਆਂ ਦੀ ਜਿਹੜੀ ਸੌਫਟ ਸੌਫਟ ਮੱਠੀਆਂ ਉੱਦਾਂ ਦੇ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਰੇਲੇ ਖਾਓਗੇ ਕਿ ਕੱਦੂ?
ਸ਼ੁਕਰੀਲਾ।
ਕਰੇਲੇ ਨਿੱਕੇ ਕਰੇਲੇ ਆ, ਵਿੱਚ ਪਿਆਜ਼ ਪਾਏ ਹੋਏ ਆ, ਬਹੁਤ ਟੇਸਟੀ ਹੈ। ਪਹਿਲਾਂ ਨੱਕ ਨਾ ਉਹ ਕਰਿਆ ਕਰੋ,
ਨਾ ਉਹ ਦੇ ਦੇਣਾ ਸਾਰਾ ਲਾ ਕੇ।
ਖਾ ਲਓ ਖਾ ਲਓ।
ਦੇਖੋ ਹੁਣ ਅਸੀਂ ਪਟਾਕੇ ਚਲਾਉਂਦੇ ਆ। ਬੱਠਲ ਭੱਜ ਗਿਆ ਇਧਰ।
ਓਏ ਪਿੱਛੇ ਗਿਆ ਸ਼ਾਇਦ।
ਮਾਰ ਲਈ ਅੱਖ ਦੀ।
ਅੱਗ ਹੀ ਲੱਗੀ।
ਯੇ
ਸਿਮੂ ਡਰ ਜਾਂਦੀ ਹੈ।
ਅਨਾਰ
ਅਨਾਰ ਚਲਾਉਣੇ, ਚਲੋ ਆ ਜਾਓ। ਡੈਡੀ ਰੱਖ ਦੇਣਾ, ਆਪਾਂ ਸਿੱਖਣਾ ਚਲਾ ਲੈਂਦੇ। ਨਹੀਂ ਡੈਡੀ ਰੱਖ ਦਿਓ। ਓ ਡੈਡੀ, ਡੈਡੀ ਆਹ ਆਹੋ, ਉਹ ਪਰਾਂ ਹੋ ਜਾ, ਬਾਲੀ ਉਹ ਹੋਈ ਸੀ।
ਡਿੰਗਾ ਕਰਤਾ। ਪਰੇ ਹੋ ਜਾ, ਪਟਾਕਾ ਚੱਲੂ ਇਹਦਾ।
ਇੱਧਰ ਤਾਂ ਪਟਾਕਾ ਚੱਲੂ। ਹੋਇਆ ਹੀ ਨਹੀਂ, ਫਿਸ ਹੋ ਗਿਆ, ਫਿਸ ਹੋ ਗਿਆ ਜਾਂ ਫਿਰ ਖਰਾਬ ਆ ਇਹ।
ਖਰਾਬ ਆ ਇਹਦਾ, ਖਰਾਬ ਆ।
ਹੋਰ ਨਾਰ ਕੱਢ ਲਓ।
ਪੁੱਤ ਕੈਮਰਾ
ਮੈਨੂੰ ਤਾਂ ਆਪ ਡਰ ਲੱਗਦਾ ਮੰਮਾ,
ਪਰੇ ਕਰ ਲਾ ਤੇ ਮੈਨੂੰ
ਡੇਗਣਾ ਪਈ
ਮੈਂ ਜੇ ਮੇਰੇ ਉੱਤੇ ਪਟਾਕਾ ਵੱਜ।
ਦੇਖ, ਆ ਜਾ ਹੁਣ।
ਗਾਂਹ ਹੋ ਪੁੱਤ, ਕੱਪੜੇ ਵਿੱਚ
ਹਾਏ,
ਤੁਹਾਡੇ ਘਰਦਿਆਂ ਨੂੰ ਬੀਬੀਆਂ ਦਾ
ਉਹ ਬਾਲੀ ਉੱਪਰ ਗਿਆ ਸੀਗਾ ਆਦਮੀ ਇਹ।
ਆ ਚੱਕਰੀ ਠੀਕ ਹੈ, ਚੱਕਰੀ
ਹੁਣ ਫੇਰ ਚੱਕਰੀ।
ਕਾਹਤੋਂ ਭੰਡੇ ਭੰਡੀ ਭੰਨੀ ਜਾਂਦੇ ਹੋ?
ਭਾਂਡੇ ਭੰਨੀ ਜਾਂਦੇ ਆ।
ਚੱਲ ਨੀ ਹੁਣ। ਮੈਂ ਦੱਸਦਾ ਕਰ।
ਮੰਮੀ ਛੋਟੀ ਆ ਜਾ, ਤੂੰ ਐਂ ਗੁੱਸਾ ਕਰ ਰਹੀ। ਕੁਝ ਨਹੀਂ ਹੁੰਦਾ। ਨਹੀਂ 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 ਨਹੀਂ, ਬਾਲਟੀ ਵਿੱਚ। ਆਉ ਮੈਂ ਬਾਹਰ ਡੱਗੀ ਆਣੀ ਸੀਗੀ। ਕੀ ਡੈਡੀ? ਕਿਹੜਾ ਡੈਡੀ ਇਹ ਦਿਖਾਓ।
ਆਹ ਤੁਹਾਡੀ ਚੱਕਰੀ ਉਹ ਹੋਈ ਪਈ ਹੈ।
ਕੋਈ ਨਹੀਂ ਨਾ
ਆਹ ਵੇ ਐ ਹੋਈ ਪਈ ਹੈ ਇਹਦੇ ਅੰਦਰ।
ਡੈਡੀ, ਇਹਨਾਂ ਛੱਡ, ਚੱਕਰੀ ਦਿਖਾਓ।
ਆਪਾਂ ਪਟਾਕੇ ਪਟਾਕੇ ਕਿੱਥੇ? ਪਟਾਕੇ ਫੜੋ ਫੜਦੇ।
ਕੀ ਆ ਇਹ? ਚੱਕਰੀ ਚਲਾਓ ਨਾ। ਆਉ ਡੈਡੀ, ਸਿੰਮੂ,
ਥੱਲੇ ਛੱਡੀ, ਥੱਲੇ ਛੱਡੀ। ਡੈਡੀ, ਚਾਰ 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 ਸ਼ੂਟਿੰਗ ਵਾਲੀ ਹੈ, ਇਹ ਵਾਲੀ ਤੇ ਚੱਲਦੀ ਹੁੰਦੀ ਆ।
ਹਾਂ ਡੈਡੀ, ਉਹ
ਇਹ ਵਾਲੀ ਤੇ ਚੱਲਦੀ ਹੁੰਦੀ ਆ। ਥੱਲੇ ਛੱਡੀ, ਥੱਲੇ ਛੱਡੀ, ਥੱਲੇ ਛੱਡੀ।
ਬਾਲੀ ਤੇ ਚੱਲਦੀ ਹੁੰਦੀ ਆ ਨਾਲੇ। ਨਹੀਂ ਡੈਡੀ, ਬਾ ਉਹਦੇ ਵਿੱਚ
ਮੈਨੂੰ ਚੱਲਦੀ ਨਹੀਂ ਦਿੰਦੀ ਇਹ।
ਹੋਰ।
ਬੀਬੀ ਤੇ ਚੱਲ ਗਈ ਜਰਲੀ,
ਅੱਛੀ ਆ ਗਈ
ਬੀਬੀ ਤੇ ਆਈ ਵਾਲੀ। ਹਾਂ,
ਆਹ ਚੀਜ਼ ਹੈ ਨਹੀਂ ਸੀ।
ਤਾਈ ਆ।
ਬੀਬੀ ਦੇ ਆਈ ਦੀਵਾਲੀ ਤੇ ਪਟਾਕਾ ਪੈਂਦਾ ਹੀ ਪੈਂਦਾ।
ਆਏ ਮੰਜੀ ਤੇ ਆ ਮੰਜੇ ਤੇ ਤੈਨੂੰ ਸਾਰੀ ਸੱਤ ਨੇ ਵਜਾਈ ਆ।
ਐ ਕਿਦਾ ਬੀਬੀ ਦੀਵਾਲੀ ਤੋਂ ਪਹਿਲਾਂ ਹੀ ਪਟਾਕਾ ਪੈ ਗਿਆ।
ਹਾਂ,
ਮੈਂ ਤਾਂ ਦੇਖਿਆ ਨੀ ਹੁਣ ਵੀ ਇਹਦੇ ਚ ਦੇਣੀ ਆ ਮੈਂ। ਹੁਣ ਫੇਰ ਬੀਬੀ ਹੋ ਜਾ ਖੜੀ।
ਉਹ ਦੂਜੀ ਆ ਹੁਣ ਤਾਂ ਮੱਛਰ ਕਰ ਦੂਗਾ।
ਪਹਿਲਾਂ ਕੀ ਸੀ ਨਾਰ?
ਪਹਿਲਾਂ ਮਣਮਣਾ ਜਿਹਾ ਹੈ ਨਹੀਂ ਸੀ ਉਹਦੇ।
ਕਹਿੰਦਾ ਥੱਲੜਾ ਮੁੜ ਬਣਾਇਆ ਹੈ ਨਹੀਂ ਸੀ।
ਅੱਛਾ,
ਠੀਕ ਆ, ਹਾਂ, ਛਿੱਲ ਗਈ। ਵੇਖ ਚੱਲ ਜੀ ਚੰਗਿਆੜੇ ਵੇਖ, ਹੁਣ ਕੀ ਜਾਰੇ ਕੱਢੂ। ਆ ਬੱਠੇ ਵਿੱਚ
ਆ ਗਈ ਬੀਬੀ ਇਹਦੀ ਆ ਗਈ।
ਤੇ ਲੈ ਬੰਦੇ ਮਾਦੀ ਵੀ ਆ ਗਈ।
ਲਓ ਲਓ ਜੀ, ਕੰਮ ਕਾਰ ਆਪਾਂ ਨਿਬੇੜ ਲਏ ਤੇ ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤਾਂ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਨਾ, ਸਪੋਰਟ ਕਰੋ ਵਲੌਗ ਨੂੰ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਆ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ। ਤਾਂ ਪਲੀਜ਼ ਜੋ ਵੀ ਭੈਣ ਭਰਾ ਨਵੇਂ ਆਉਂਦੇ ਹਨਾ, ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਚੈਨਲ ਨੂੰ।